ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਟੂਡੈਂਟਸ ਲਈ ਇੱਕ ਦਿਲਚਸਪ ਜਾਣਕਾਰੀ ਸਾਂਝੀ ਕਰਾਂਗੇ ਕਿ Laughing Gas ਯਾਨੀ ਕਿ ਨਾਈਟਰਸ ਆਕਸਾਈਡ ਸੁੰਘ ਲੈਣ ਨਾਲ ਆਪਣੇ ਆਪ ਹਾਸਾ ਕਿਉਂ ਆਉਂਦਾ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਬ੍ਰਹਿਮੰਡ ਬਹੁਤ ਵਿਸ਼ਾਲ ਹੈ ਤੇ ਕੁਦਰਤ ਮਹਾਨ ਹੈ। ਇੱਥੋਂ ਤੱਕ ਕਿ ਸਾਡੀ ਜੋ ਧਰਤੀ ਬ੍ਰਹਿਮੰਡ ਦਾ ਇੱਕ ਛੋਟਾ ਜਿਹਾ ਭਾਗ ਹੀ ਹੈ, ਇਸ ਦੇ ਉੱਤੇ ਵੀ ਇਹੋ ਜਿਹੇ ਅਜੀਬੋ ਗਰੀਬ ਚੀਜ਼ਾਂ ਪਾਈਆਂ ਜਾਂਦੀਆਂ ਹਨ, ਜਿਹੜੀਆਂ ਕਿ ਮਨੁੱਖ ਨੂੰ ਸੱਚਮੁੱਚ ਹੀ ਹੈਰਾਨ ਕਰਦੀਆਂ ਹਨ। ਤਾਂ ਧਰਤੀ ਦੇ ਵਾਯੂਮੰਡਲ ਦੇ ਵਿੱਚ ਇੱਕ ਗੈਸ, Laughing Gas ਯਾਨੀ ਕਿ ਨਾਈਟ੍ਰਿਕ ਆਕਸਾਈਡ ਜੋ ਮਿਲਦੀ ਹੈ, ਇਸ ਦੇ ਸੁੰਘ ਲੈਣ ਦੇ ਨਾਲ ਆਪਣੇ ਆਪ ਹੀ ਆਦਮੀ ਨੂੰ ਹਾਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰੰਤੂ ਅਜਿਹਾ ਹੁੰਦਾ ਕਿਉਂ ਹੈ, ਇਸ ਦੇ ਬਾਰੇ ਆਓ ਜਾਣਕਾਰੀ ਸਾਂਝੀ ਕਰਦੇ ਹਾਂ। Laughing Gas ਯਾਨੀ ਕਿ ਹਸਾਉਣ ਵਾਲੀ ਗੈਸ ਦਾ ਰਸਾਇਣਿਕ ਨਾਮ ਨਾਈਟਰਸ ਆਕਸਾਈਡ ਹੁੰਦਾ ਹੈ ਤੇ ਇਸ ਦਾ ਰਸਾਇਣਿਕ ਫਾਰਮੂਲਾ N two O O ਹੈ। ਇਸ ਗੈਸ ਦੀ ਖੋਜ ਸਤਾਰਾਂ ਸੌ ਬਾਈ ਵਿੱਚ ਇੰਗਲੈਂਡ ਦੇ ਇੱਕ ਸਾਇੰਟਿਸਟ ਜੋਸਫ ਪ੍ਰੀਸਟਲੇ ਨੇ ਕੀਤੀ ਸੀ। ਵਾਤਾਵਰਨ ਵਿੱਚ ਇੱਕ ਗ੍ਰੀਨ ਹਾਊਸ ਗੈਸ ਦੇ ਰੂਪ ਦੇ ਵਿੱਚ ਇਹ ਗੈਸ ਮੌਜੂਦ ਹੁੰਦੀ ਹੈ, ਪਰੰਤੂ ਇਸ ਨੂੰ ਲੈਬੋਰਟਰੀ ਦੇ ਵਿੱਚ ਬਣਾਉਟੀ ਢੰਗ ਦੇ ਨਾਲ ਵੀ ਤਿਆਰ ਕੀਤਾ ਜਾ ਸਕਦਾ ਹੈ। ਇਹ ਗੱਲ ਹਰੇਕ ਲਈ ਦਿਲਚਸਪੀ ਦਾ ਕਾਰਨ ਹੈ ਕਿ ਇਸ ਗੈਸ ਨੂੰ ਸੁੰਘਣ ਨਾਲ ਆਪ ਮੁਹਾਰੇ ਹੀ ਹਾਸਾ ਕਿਉਂ ਆਉਂਦਾ ਹੈ। ਅਸਲ ਵਿੱਚ Laughing Gas ਸਾਡੇ ਸਰੀਰ ਦੇ ਵਿੱਚ ਡੋਪਾਮਾਈਨ ਹਾਰਮੋਨ ਨੂੰ ਉਤੇਜਿਤ ਕਰਦੀ ਹੈ। ਇਹ ਆਦਮੀ ਨੂੰ ਯੂਫੋਰਿਕ ਬਣਾ ਦਿੰਦੀ ਹੈ, ਜਿਸ ਨਾਲ ਸਾਰਾ ਕੁਝ ਚੰਗਾ ਚੰਗਾ ਲੱਗਣ ਲੱਗ ਜਾਂਦਾ ਹੈ ਤੇ ਜਿਸ ਦੇ ਨਾਲ ਆਦਮੀ ਨਾ ਚਾਹੁੰਦਾ ਹੋਇਆ ਵੀ ਹੱਸਣ ਲੱਗਦਾ ਹੈ ਤੇ ਇਨਸਾਨ ਆਪਣੇ ਆਪ ਨੂੰ ਖੁਸ਼-ਖੁਸ਼ ਮਹਿਸੂਸ ਕਰਨ ਲੱਗਦਾ ਹੈ। ਡੋਪਾਮਾਈਨ ਹਾਰਮੋਨ ਦੀ ਨਿਸ਼ਚਿਤ ਮਾਤਰਾ ਸਾਡੇ ਸਰੀਰ ਨੂੰ ਸਮੇਂ-ਸਮੇਂ ਤੇ ਇਸ ਦੀ ਲੋੜ ਰਹਿੰਦੀ ਹੈ। ਜੇਕਰ ਇਸ ਹਾਰਮੋਨ ਦੀ ਕਮੀ ਹੋ ਜਾਵੇ ਤਾਂ ਫਿਰ ਚਿੰਤਾ, ਤਣਾਅ, ਢਹਿੰਦੀ ਕਲਾ ਯਾਨੀ ਕਿ ਨੈਗੇਟਿਵਿਟੀ, ਅਨੀਂਦਰਾ ਤੇ ਦਿਮਾਗੀ ਕਮਜ਼ੋਰੀ ਵਰਗੀਆਂ ਅਲਾਮਤਾਂ ਪੈਦਾ ਹੋ ਜਾਂਦੀਆਂ ਹਨ। ਪਰੰਤੂ ਅਧਿਕ ਮਾਤਰਾ ਦੇ ਵਿੱਚ Laughing Gas ਸੁੰਘਣ ਦੇ ਨਾਲ ਜੋ ਹੈ ਡੋਪਾਮਾਈਨ ਜ਼ਿਆਦਾ ਮਾਤਰਾ ਦੇ ਵਿੱਚ ਰਿਸਦਾ ਹੈ ਤੇ ਇਸ ਦਾ ਜ਼ਿਆਦਾ ਰਿਸਾਵ ਚੰਗਾ ਨਹੀਂ ਹੈ, ਇਹ ਖਤਰਨਾਕ ਵੀ ਸਾਬਤ ਹੋ ਸਕਦਾ ਹੈ। ਇਸ ਲਈ Laughing Gas ਦਾ ਜ਼ਿਆਦਾ ਮਾਤਰਾ ਦੇ ਵਿੱਚ ਸੁੰਘਣਾ ਠੀਕ ਨਹੀਂ ਕਿਹਾ ਜਾ ਸਕਦਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਹਾਈਪ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।